ਸਤਿ ਸ੍ਰੀ ਅਕਾਲ ਜੀ, ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਅਮਰੀਕਾ ਦੇ ਚਾਲੀ ਹਵਾਈ ਅੱਡਿਆਂ ਤੇ ਮੰਡਰਾਇਆ ਖਤਰਾ। ਅਮਰੀਕਾ ਦੇ ਚਾਲੀ ਹਵਾਈ ਅੱਡੇ ਕਿਸੇ ਵੀ ਵੇਲੇ ਬੰਦ ਹੋ ਸਕਦੇ ਹਨ ਅਤੇ ਹਜ਼ਾਰਾਂ ਮੁਸਾਫਰਾਂ ਦੇ ਵੱਖ-ਵੱਖ ਸ਼ਹਿਰਾਂ ਵਿੱਚ ਫਸਣ ਦਾ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ। ਫੈਡਰਲ ਐਵੀਏਸ਼ਨ ਅਤੇ ਐਡਮਿਨਿਸਟ੍ਰੇਸ਼ਨ ਦੇ ਪ੍ਰਸ਼ਾਸਕ ਬਰਾਇਨ ਬੈਡਫੋਰਡ ਨੇ ਕਿਹਾ ਹੈ ਕਿ ਹਾਲਾਤਾਂ ਦੇ ਮੱਦੇਨਜ਼ਰ ਹਵਾਈ ਆਵਾਜਾਈ ਵਿੱਚ ਦਸ ਫੀਸਦੀ ਕਟੌਤੀ ਕਰਨ ਦਾ ਫੈਸਲਾ ਕਰ ਫੈਸਲਾ ਲਿਆ ਗਿਆ ਹੈ ਅਤੇ ਉਧਰ ਟਰਾਂਸਪੋਰਟੇਸ਼ਨ ਮੰਤਰੀ ਸ਼ੌਨ ਡਫੀ ਨੇ ਕਿਹਾ ਹੈ ਕਿ ਏਅਰ ਟੈਰਿਫ ਟੈਰਿਫ ਟ੍ਰੈਫਿਕ ਕੰਟਰੋਲਾਂ ਉੱਤੇ ਦਬਾਅ ਘਟਾਉਣ ਵਾਸਤੇ ਇਹ ਕਦਮ ਲਾਜ਼ਮੀ ਹੋ ਗਿਆ ਹੈ, ਕਿਉਂਕਿ ਸ਼ਟਡਾਊਨ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ। ਪ੍ਰਭਾਵਿਤ ਹਵਾਈ ਅੱਡਿਆਂ ਵਿੱਚ ਹਾਰਟ ਹਾਰਟਸਫੀਲਡ ਜੈਕਸਨ, ਐਟਲਾਂਟਾ ਅਤੇ ਇੰਟਰਨੈਸ਼ਨਲ ਏਅਰਪੋਰਟ, ਬੋਸਟਨ ਲੋਗਨ ਅਤੇ ਇੰਟਰਨੈਸ਼ਨਲ, ਸ਼ਾਰਲਟ ਡਗਲਸ ਅਤੇ ਇੰਟਰਨੈਸ਼ਨਲ, ਡੈਨਵਰ ਅਤੇ international, Dallas Fort Worth International, Newark Liberty ਅਤੇ ਇੰਟਰਨੈਸ਼ਨਲ, ਜਾਰਜ ਬੁਸ਼ ਹਿਊਸਟਨ ਅਤੇ ਇੰਟਰਕੋਂਟੀਨੈਂਟਲ ਅਤੇ ਇੰਡੀਆਨਾਪੋਲਿਸ ਅਤੇ ਇੰਟਰਨੈਸ਼ਨਲ ਅਤੇ ਨਿਊਯਾਰਕ ਦੇ ਲਾਗੁਆਰਡੀਆ ਏਅਰਪੋਰਟ ਦੇ ਨਾਂ ਪ੍ਰਮੁੱਖ ਤੌਰ ਤੇ ਲਏ ਜਾ ਸਕਦੇ ਹਨ। ਇੱਥੇ ਦੱਸਣਾ ਬਣਦਾ ਹੈ ਕਿ ਸ਼ਟਡਾਊਨ ਕਰਕੇ ਚਾਰ ਕਰੋੜ ਲੋਕ ਲੋੜਵੰਦ ਅਮਰੀਕੀ ਵਾਸੀਆਂ ਨੂੰ ਗਰੋਸਰੀ ਦੀ ਸਪਲਾਈ ਰੁਕ ਗਈ ਹੈ। ਖੇਤੀ ਵਿਭਾਗ ਨੂੰ ਇਹ ਯੋਜਨਾ ਜਾਰੀ ਰੱਖਣ ਲਈ ਨੌਂ ਪੁਆਇੰਟ ਦੋ ਅਰਬ ਡਾਲਰ ਦੀ ਜ਼ਰੂਰਤ ਹੈ। ਦੂਜੇ ਪਾਸੇ ਛੇ ਪੁਆਇੰਟ ਸੱਤ ਲੱਖ ਸਰਕਾਰੀ ਮੁਲਾਜ਼ਮ ਛੁੱਟੀ ਤੇ ਭੇਜੇ ਜਾ ਚੁੱਕੇ ਹਨ ਅਤੇ ਸੱਤ ਪੁਆਇੰਟ ਤਿੰਨ ਲੱਖ ਮੁਲਾਜ਼ਮ ਬਗੈਰ ਤਨਖਾਹ ਤੋਂ ਕੰਮ ਕਰ ਰਹੇ ਹਨ, ਜਿਨ੍ਹਾਂ ਵਿੱਚੋਂ ਹਜ਼ਾਰਾਂ ਹਜ਼ਾਰਾਂ ਏਅਰ ਟ੍ਰੈਫਿਕ ਕੰਟਰੋਲਰ ਵੀ ਸ਼ਾਮਲ ਹਨ। ਦੱਸਿਆ ਜਾ ਰਿਹਾ ਹੈ ਕਿ ਰਾਸ਼ਟਰਪਤੀ Donald Trump health care programme ਦੀ ਸਬਸਿਡੀ ਵਧਾਉਣ ਨੂੰ ਤਿਆਰ ਨਹੀਂ, ਜਿਸ ਕਰਕੇ ਸੈਨੇਟ ਵਿੱਚ ਖਰਚਾ ਬਿੱਲ ਪਾਸ ਕਰਵਾਉਣਾ ਔਖਾ ਹੋ ਗਿਆ ਹੈ। ਬਿੱਲ ਉੱਤੇ ਚੌਦਾਂ ਵਾਰ ਵੋਟਿੰਗ ਹੋ ਚੁੱਕੀ ਹੈ, ਪਰ ਬਹੁਮਤ ਵਾਸਤੇ ਲੋੜੀਂਦੀਆਂ ਸੱਠ ਵੋਟਾਂ ਹਾਸਲ ਨਹੀਂ ਹੋ ਸਕੀਆਂ। ਟਰੰਪ ਸਰਕਾਰ ਦੀਆਂ ਮੁਸ਼ਕਲਾਂ ਇੱਥੇ ਹੀ ਖਤਮ ਨਹੀਂ ਹੁੰਦੀਆਂ। ਫੂਡ ਸਪਲਾਈ ਪ੍ਰੋਗਰਾਮ ਬੰਦ ਹੋਣ ਮਗਰੋਂ ਨਿਊਯਾਰਕ, ਕੈਲੀਫੋਰਨੀਆ ਅਤੇ ਮੈਸਾਚਿਊਸੈਟਸ ਸਣੇ ਪੱਚੀ ਰਾਜਾਂ ਵੱਲੋਂ ਟਰੰਪ ਸਰਕਾਰ ਵੱਲੋਂ ਮੁਕੱਦਮਾ ਦਾਇਰ ਕੀਤਾ ਗਿਆ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।